ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਅੱਜ ਦੀ ਆਪਣੀ ਇਸ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, Bullet ਹੈ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ ਚੈਨਲ ਤੇ ਫਰੀ ਤੇ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜਣ ਵਾਸਤੇ ਆਪਣੇ ਚੈਨਲ ਦਾ WhatsApp number ਉੱਪਰ ਹਰੇ ਜਿਹੇ ਅੱਖਰਾਂ 'ਚ ਚੱਲਦਾ ਰਹਿੰਦਾ ਹੈ, 78140 38764, ਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਅੱਜ ਪਹੁੰਚੀਆਂ। ਪਹਿਲੀ ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਹੈ, ਸਕੋਡਾ ਦੀ ਪਹੁੰਚੀ ਹੈ ਜੀ। 2010 ਮਾਡਲ ਗੱਡੀ ਹੈ, ਟੌਪ ਮਾਡਲ 10 ਦੀ ਗੱਡੀ ਆ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਤੇ ਪੰਜਾਬ ਨੰਬਰ ਗੱਡੀ ਹੈ। 1.5 ਲੱਖ ਰੁਪਿਆ ਕੀਮਤ ਹੈ ਜੀ। ਫਰੀਦਕੋਟ ਗੱਡੀ ਖੜੀ ਹੈ ਤੇ ਮਾਲਕ ਕਹਿੰਦੇ ਆ ਮੌਕੇ ਤੇ ਰੇਟ ਹੈ ਜਿਹੜਾ ਉੱਪਰ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਗੱਡੀ ਪਸੰਦ ਆਵੇ ਤਾਂ ਆ ਕੇ ਇੱਕ ਵਾਰੀ ਦੇਖ ਲਿਓ। ਤੇ ਟਾਇਰ ਵਧੀਆ ਪਏ ਨੇ ਗੱਡੀ ਦੇ। ਜੇ ਆਪਾਂ ਅੰਦਰੋਂ ਗੱਲ ਕਰੀਏ, ਸਾਰਾ ਕੁਝ ਵਧੀਆ, seat cover, matting, music system, ਬਾਕੀ ਮੈਟਿੰਗ ਮੂਟਿੰਗ ਵਧੀਆ ਹੋਈ ਹੈ, ਨੁਕਸ ਕੋਈ ਨਹੀਂ ਹੈਗਾ। ਇੰਜਣ ਗੇਅਰ ਵੱਲੋਂ ਗੱਲ ਕਰੀਏ ਤਾਂ ਇੰਜਣ ਗੇਅਰ ਵੀ ਜਮਾ ਇੱਕ ਨੰਬਰ ਹੈ। ਮੌਕੇ ਦਾ 1 ਰੁਪਿਆ ਗੱਡੀ ਕਿਸੇ ਪਾਸੋਂ ਕੋਈ ਨਹੀਂ ਭਾਲਦੀ। 1.5 ਲੱਖ ਰੁਪਿਆ ਕੀਮਤ ਹੈ, ਲੈਸ ਬੈਸ ਹੋ ਜਾਊਗਾ। ਤੇ ਚਲਾ ਕੇ ਦੇਖਣੀ ਹੋਵੇ ਕਿਸੇ ਨੇ, ਚਲਾ ਕੇ ਵੀ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਤੁਸੀਂ ਨੋਟ ਕਰ ਲਓ, 81968 ਤੇ 68513। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਤਾਂ ਐਕਟਿਵਾ ਸਕੂਟੀ ਲੈ ਕੇ ਪਹੁੰਚੇ ਹਾਂ ਜੀ ਤੇ ਇੱਕ ਰਿਟਜ਼ ਗੱਡੀ ਹੈ। ਦੋਵੇਂ ਚੀਜ਼ਾਂ ਇਹਨਾਂ ਦੇ ਘਰੇ ਖੜੀਆਂ, ਇੱਕੋ ਘਰ ਦੀਆਂ ਮਸ਼ੀਨਰੀਆਂ ਆ। ਜਿਹੜੀ ਐਕਟਿਵਾ ਤੁਸੀਂ ਦੇਖ ਰਹੇ ਹੋ, ਇਹਦਾ ਜਿਹੜਾ ਮਾਡਲ ਹੈ 2008 ਹੈਗਾ, ਆਰਸੀ ਵਗੈਰਾ ਨਾਲ ਹੈ, ਟਾਇਰ ਵਧੀਆ ਪਏ ਨੇ। ਬਸ ਥੋੜੀ ਜਿਹੀ ਕਮੀ ਹੈ, ਜਿਹੜੀ ਸੀਟ ਹੈ ਉਹਦਾ ਕਵਰ ਥੋੜਾ ਜਿਹਾ ਪਾਟਿਆ ਹੋਇਆ। ਕੋਈ ਜ਼ਿਆਦਾ ਪ੍ਰੋਬਲਮ ਵਾਲੀ ਗੱਲ ਹੈ ਨਹੀਂ, ਕਿਉਂਕਿ 200-250 ਦੀ ਗੱਲ ਹੈ, ਜਮਾ ਨਵੀਂ ਸੀਟ ਬਣ ਜੂਗੀ। ਤੇ ਬਾਡੀ ਲਾਈਨ ਬਹੁਤ ਵਧੀਆ ਪਈ ਹੈ ਤੇ ਬੈਟਰੀ ਬਿਲਕੁਲ ਆਪਾਂ ਨੂੰ ਨਵੀਂ ਮਿਲੂਗੀ। ਵਧੀਆ ਸੈਲਫ ਹੈ, ਵਧੀਆ ਚੱਲਦੀ ਹੈ ਤੇ ਵਧੀਆ ਮਾਲਕਾਂ ਨੇ ਚਲਾਈ ਹੋਈ ਹੈ। ਤੇ ਇਹਦਾ ਰੇਟ ਆ ਸਿਰਫ 11,000 ਰੁਪਿਆ। ਬਾਕੀ ਕਹਿੰਦੇ ਸੀਗੇ, ਮਾਲਕ ਨੇ ਕਿਹਾ ਮੌਕੇ ਤੇ ਪੂਰਾ ਮਾਨਤਾਨ ਕਰਾਂਗੇ, ਟੈਨਸ਼ਨ ਵਾਲੀ ਗੱਲ ਕੋਈ ਹੈ ਨਹੀਂ ਗੀ। ਤੇ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਇਹਨਾਂ ਦਾ ਏਰੀਆ ਸਰਦੂਲਗੜ੍ਹ, ਮਾਨਸਾ ਸਰਦੂਲਗੜ੍ਹ। ਤੇ ਇੱਕ ਇਹਨਾਂ ਕੋਲੇ ਰਿਟਜ਼ ਗੱਡੀ ਆ, ਰਿਟਜ਼ VDI ਚਿੱਟੇ ਰੰਗ ਦੀ ਹੈ, ਸਾਰੀ ਗੱਡੀ ਪਾਵਰ ਹੈ ਤੇ 2012 ਮਾਡਲ ਹੈ ਜੀ। ਟਾਇਰ ਨਵੇਂ ਨੇ, ਸਾਰਾ ਕੁਝ ਬਹੁਤ ਵਧੀਆ ਤੇ ਸਾਰੀ ਗੱਡੀ ਓਰੀਜਨਲ ਹੈ ਤੇ ਵਧੀਆ ਪਈ ਹੈ। ਤੇ ਜਾ ਕੇ ਤੁਸੀਂ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ। ਸਰਦੂਲਗੜ੍ਹ ਇਹਨਾਂ ਦਾ ਏਰੀਆ ਤੇ ਜਿਨ੍ਹਾਂ ਦੀ ਆਹ ਗੱਡੀ ਤੇ ਸਕੂਟੀ ਹੈ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 62804 02847। ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ alto ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। alto ਗੱਡੀ ਹੈ, alto ਆਪਣੇ ਕੋਲੇ 2010 ਮਾਡਲ ਪਹੁੰਚੀ ਹੈ, alto LXI ਗੱਡੀ ਹੈ ਜੀ। ਤੁਹਾਡੇ ਸਾਹਮਣੇ ਆ, ਫੋਟੋਆਂ ਸਕਰੀਨ ਤੇ ਚੱਲ ਰਹੀਆਂ ਜੀ। ਤੇ ਮਾਲਕ ਦਾ ਏਰੀਆ ਬਾਘਾ ਪੁਰਾਣਾ ਤੇ ਡਿਮਾਂਡ ਹੈ ਗੱਡੀ ਦੀ 1,55,000 ਰੁਪਿਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਕਰ ਲਾਂਗੇ, ਮਾਨਤਾਨ ਪੂਰਾ ਹੋ ਜਾਊਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ। ਤੇ ਡਿਮਾਂਡ 1.55 ਲੈਸ ਹੋ ਜਾਊਗਾ, ਮਾਲਕ ਨੇ ਕਿਹਾ ਪੂਰਾ ਮਾਨਤਾਨ ਕਰਾਂਗੇ ਜੱਚ ਕੇ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਤੇ ਬਾਘਾ ਪੁਰਾਣਾ ਏਰੀਆ। ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਤੋਂ ਤਾਂ ਅੰਦਰੋਂ ਬਹੁਤ ਹੀ ਜ਼ਿਆਦਾ ਵਧੀਆ ਗੱਡੀ ਪਈ ਆ, ਨੁਕਸ ਕੋਈ ਨਹੀਂ ਹੈਗਾ। 1 ਰੁਪਿਆ ਆਪਾਂ ਨੂੰ ਲਾਉਣ ਦੀ ਲੋੜ ਨਹੀਂ, ਕਿਉਂਕਿ ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 8847016011। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਆਪੇ ਗੱਲ ਕਰ ਲਿਓ ਜੀ। ਤੇ ਵੀਡੀਓ ਦੀ ਗੱਲਬਾਤ ਤਾਂ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਪੂਰੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਪਹਿਲਾਂ ਤਾਂ ਮੈਨੂੰ ਇਹ ਦੱਸੋ ਜੀ। ਜੇ ਵੀਡੀਓ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੇ ਤੁਸੀਂ ਹਾਲੇ ਤੱਕ ਨਹੀਂ ਕੀਤਾ ਜੀ। ਤੇ ਅੱਗੇ ਹੋਰ ਵੀ ਮਸ਼ੀਨਰੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ। ਤੇ ਤੁਹਾਡੇ ਕੋਲੇ ਕੋਈ ਮਸ਼ੀਨਰੀ ਆ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ, ਕੋਠੀ ਆ, ਘਰ ਆ, ਮਕਾਨ ਹੈ, ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਨੀਚੇ ਹਰੇ ਜਿਹੇ ਅੱਖਰਾਂ 'ਚ ਆਪਣੇ ਚੈਨਲ ਦਾ WhatsApp number ਲਿਖਿਆ ਰਹਿੰਦਾ ਜੀ। ਨੰਬਰ ਆਪਣਾ 78140 38764। ਆਪਣੇ ਕੋਲੇ ਬਸ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਭੇਜ ਦਿਓ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਮਾਰੂਤੀ 800 ਗੱਡੀ ਹੈ ਜੀ, 2010 ਮਾਡਲ ਹੈ ਤੇ ਟਾਇਰ ਨਵੇਂ ਨੇ, ਫੁੱਲ ਇੰਸ਼ੋਰੈਂਸ ਹੈ, ਸੀਟ ਕਵਰ ਨਵੇਂ ਨੇ ਤੇ ਸੈਂਟਰ ਲੋਕ ਹੈ ਜੀ। 1 ਲੱਖ ਰੁਪਿਆ ਕੀਮਤ ਹੈ। ਜਿਹੜਾ ਰੇਟ ਹੈ 1 ਲੱਖ ਰੁਪਿਆ ਆ, ਫਿਕਸ ਨਹੀਂ ਹੈਗਾ, ਉੱਪਰ ਨੀਚੇ ਹੋ ਜਾਊਗਾ। ਮਾਲਕ ਨੇ ਕਿਹਾ ਟੈਨਸ਼ਨ ਨਾ ਲਿਓ, ਰੇਟ ਐਡਜਸਟਮੈਂਟ ਕਰ ਲਾਂਗੇ, ਬਹਿ ਕੇ ਗੱਲ ਕਰ ਲਾਂਗੇ। ਤੇ ਤੁਸੀਂ ਆ ਕੇ ਦੇਖ ਲਿਓ, ਮੋਗੇ ਏਰੀਆ 'ਚ ਘਰੇ ਗੱਡੀ ਖੜੀ ਹੈਗੀ। ਬਾਕੀ ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਤੁਸੀਂ ਮਾਲਕ ਤੋਂ ਲੈ ਸਕਦੇ ਹੋ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ, 7355080206। ਮਾਲਕ ਨਾਲ ਗੱਲ ਤੁਸੀਂ ਪੂਰੀ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਕ ਆਪਣੇ ਕੋਲੇ bullet ਪਹੁੰਚੇਗਾ, ਕਲਾਸਿਕ bullet ਹੈ ਜੀ, ਕਲਾਸਿਕ ਆਹ ਤੇ ਮਾਡਲ 2012 ਹੈ ਤੇ ਮੂਹਰਲੇ ਚੱਕੇ 'ਚ ਡਿਸਕ ਲੱਗਿਆ ਹੋਇਆ, ਅਲਾਈ ਨਹੀਂ ਲੱਗੇ ਹੋਏ ਤਾਰਾਂ ਵਾਲੇ ਜਿਹੜੇ ਚੱਕੇ ਹੁੰਦੇ ਆ ਉਹ ਪਾਏ ਹੋਏ ਆ। ਤੇ Bullet ਬਹੁਤ ਵਧੀਆ ਜੀ, ਕਲਾਸਿਕ ਹੈ, ਕੰਡੀਸ਼ਨ ਆ ਲੁੱਕੀ ਹੈ। ਜਿਹੜੇ ਮਾਲਕ ਨੇ ਆਪ ਉਹ ਗਏ ਹੋਏ ਆ ਜੀ ਬਾਹਰ, ਬਾਹਰ ਗਏ ਮਾਲਕ ਦਾ Bullet ਹੈਗਾ, 12 ਮਾਡਲ ਹੈ, ਕਲਾਸਿਕ, ਤੇ ਮਾਛੀਵਾੜਾ ਸਾਹਿਬ ਇਹਨਾਂ ਦਾ ਏਰੀਆ। ਰੇਟ ਇਹਨਾਂ ਨੇ ਬਹੁਤ ਹੀ ਥੋੜਾ ਲਾ ਕੇ ਭੇਜਿਆ, ਸਿਰਫ 80,000 ਰੁਪਇਆ ਇਹਨਾਂ ਨੇ ਕਿਹਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ 80,000 ਸਿਰਫ ਡਿਮਾਂਡ ਹੈਗੀ, ਡਿਮਾਂਡ 80,000। ਤੇ ਮਾਛੀਵਾੜੇ ਸਾਹਿਬ ਖੜਾ, ਟਾਇਰ ਬਹੁਤ ਵਧੀਆ ਨੇ, ਘਰੇ ਵਿਹਲਾ ਹੀ ਖੜਾ, ਕੋਈ ਨਹੀਂ ਚਲਾਉਂਦਾ, ਤਾਂ ਕਰਕੇ ਮਾਲਕ ਨੇ ਕਿਹਾ ਵੇਚ ਹੀ ਦਿੰਦੇ ਆ, ਘਰੇ ਖੜਾ ਖਰਾਬ ਹੀ ਹੋਊਗਾ। ਤੇ ਜਿਨ੍ਹਾਂ ਦਾ ਆਹ Bullet ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਕਿਉਂਕਿ ਜਿਹੜਾ ਨੰਬਰ ਹੈ ਉਹ ਬਾਹਰਲਾ ਨੰਬਰ ਹੈ ਜੀ ਤੇ ਖਾਸਾ ਲੰਮਾ ਚੌੜਾ ਨੰਬਰ ਹੈ। ਬਾਕੀ ਆਪਾਂ ਨੰਬਰ ਸਕਰੀਨ ਤੇ ਦੇ ਹੀ ਦਿੱਤਾ ਜੀ, ਠੀਕ ਹੈ ਜੀ। ਤੇ ਗੱਲ ਤੁਸੀਂ ਮਾਲਕ ਨਾਲ ਆਪੇ ਕਰ ਲਿਓ ਤੁਸੀਂ। ਹੁਣ ਆਪਾਂ ਇੱਕ alto ਲੈ ਕੇ ਪਹੁੰਚੇ ਹਾਂ, ਬਹੁਤ ਹੀ ਘੱਟ ਰੇਟ ਦੀ, ਜਮਾ ਸਸਤੀ alto ਹੈ। ਰੇਟ ਹੈ ਸਿਰਫ 65,000 ਰੁਪਿਆ, ਮਾਡਲ 2007 ਹੈ, ਪਾਸਿੰਗ ਖਤਮ ਹੈ ਜੀ ਤੇ ਬਰਨਾਲੇ ਏਰੀਆ 'ਚ ਗੱਡੀ ਖੜੀ ਆ। ਕੰਡੀਸ਼ਨ ਵੀ ਵਧੀਆ, ਨੰਬਰ ਦਿੱਲੀ ਹੈ, ਗੋਲਡਨ ਜੇ ਕਲਰ 'ਚ ਗੱਡੀ ਹੈ, ਸ਼ਾਇਦ ਪਤਾ ਨਹੀਂ ਸਿਲਵਰ ਹੈ ਜਾਂ ਗੋਲਡਨ ਹੈ, ਬਾਕੀ ਤੁਸੀਂ ਆਪੇ ਪੁੱਛ ਲਿਓ, ਮਾਲਕ ਨਾਲ ਗੱਲ ਕਰ ਲਿਓ। ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਮਾਲਕ ਨੇ ਫੋਟੋਆਂ ਦਿਖਾਈਆਂ ਹੀ ਹੈ। ਤੇ ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਵਧੀਆ, ਸੀਟ ਕਵਰ ਵਗੈਰਾ ਮਾਲਕ ਨੂੰ ਪੁੱਛ ਲਿਓ ਕਿਵੇਂ ਕੁਛ ਹੈ, ਤੇ ਮੈਟਿੰਗ ਵਧੀਆ ਹੋਈ ਹੈ ਤੇ ਮਿਊਜ਼ਿਕ ਸਿਸਟਮ ਵੀ ਵਧੀਆ ਲੱਗਿਆ ਹੋਇਆ। ਬਾਕੀ ਤੁਸੀਂ ਆਪੇ ਗੱਲ ਕਰ ਲਿਓ ਮਾਲਕ ਨਾਲ, ਨੰਬਰ ਤੁਹਾਨੂੰ ਮਿਲ ਗਿਆ ਹੋਊ ਸਕਰੀਨ ਤੇ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਫਰੀ ਚ ਐਡ ਲਗਵਾ ਸਕਦੇ ਹੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਮਸ਼ੀਨਰੀ ਚਾਹੀਦੀ ਹੈ ਮੈਨੂੰ ਦੱਸਿਓ ਜਰੂਰ, ਆਪਾਂ ਲੈ ਕੇ ਪਹੁੰਚਾਂਗੇ ਜੀ।